ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਸਾਡੇ ਟਰੱਕ ਵਾਲੇ ਵੀਰਾਂ ਦੇ ਲਈ ਥੋੜੀ ਜਿਹੀ ਰਾਹਤ ਦੀ ਖਬਰ ਹੈ, ਕਿਉਂਕਿ ਜਿਹੜੇ ਸਾਡੇ ਵੀਰ ਮੈਡੀਕਲ ਜਿਹੜਾ ਹੈ ਉਹ ਅਪਡੇਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਨ੍ਹਾਂ ਦੇ ਮੈਡੀਕਲ ਐਕਸਪਾਇਰ ਹੋ ਰਹੇ ਨੇ, ਉਹ ਟਰਾਈ ਕਰ ਰਹੇ ਸੀ ਕਿ ਡੀਐਮਵੀ ਦੇ ਵਿੱਚ ਜਾ ਕੇ ਅਸੀਂ ਅਪਲੋਡ ਕਰ ਸਕੀਏ ਆਪਣਾ ਨਵਾਂ ਮੈਡੀਕਲ, ਤੇ ਉਹ ਅਪਲੋਡ ਅਪਲੋਡ ਜਿਹੜਾ ਡੀਐਮਵੀ ਵਾਲੇ ਨਹੀਂ ਸੀ ਕਰ ਰਹੇ। ਹੁਣ ਜਿਹੜਾ ਹੈ ਐਫਐਮਸੀਐਸਏ ਅਤੇ U S A Department of Transportation ਦੇ ਵੱਲੋਂ ਰਾਹਤ ਦਿੱਤੀ ਗਈ ਹੈ। ਕੀ ਰਾਹਤ ਹੈਗੀ ਹੈ, ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ, ਜਾਣਕਾਰੀ ਸਾਂਝੀ ਕਰਨਗੇ। ਜੀ ਚੁਗਾਵਾਂ ਸਾਹਿਬ।
ਅ, ਬਿਲਕੁਲ ਚੰਦ ਸਾਹਿਬ, ਇਹ ਖਬਰ ਜਿਹੜੀ ਹੈ ਅ, ਜਿਹੜੇ ਵੀ ਸੀ ਸੀਡੀਐਲ ਹੋਲਡਰ ਹੈਗੇ ਆ, ਟਰੱਕ ਡਰਾਈਵਰ ਹੈਗੇ ਆ, ਉਹਨਾਂ ਵਾਸਤੇ ਹੈ। ਸੋ ਇੱਕ ਰਾਹਤ ਭਰੀ ਖਬਰ ਆਈ ਹੈਗੀ ਆ U S department of transportation ਅਤੇ F M C S A ਵੱਲੋਂ। ਇਹ ਗੱਲ ਅ, ਇਸ ਕਰਕੇ ਹੈ ਕਿ ਜਿਹੜੇ ਲੋਕ, ਜਿੰਨੇ ਵੀ ਡਰਾਈਵਰ ਹੈਗੇ ਆ, ਕਮਰਸ਼ੀਅਲ ਡਰਾਈਵਰ, ਜਿਹੜੇ ਆਪਣਾ ਮੈਡੀਕਲ ਜਿਹੜਾ ਉਹ ਸਬਮਿਟ ਕਰਦੇ ਹੈਗੇ ਆ ਹਰ ਦੋ ਸਾਲ ਬਾਅਦ, ਪਰ ਕੁਝ ਕਾਰਨਾਂ ਕਰਕੇ ਅ, ਕਈ ਲੋਕਾਂ ਦੇ ਜਿਹੜੇ ਮੈਡੀਕਲ ਹੈ ਉਹ ਐਕਸੈਪਟ ਨਹੀਂ ਹੋ ਪਾ ਰਹੇ, ਯਾਨੀ ਕਿ ਸਬਮਿਟ ਨਹੀਂ ਹੋ ਪਾ ਰਹੇ। ਦੱਸ ਦਈਏ ਕਿ F M C S A ਵੱਲੋਂ ਇੱਕ ਅ, ਜਿਹੜਾ ਨਵਾਂ ਟ੍ਰਾਂਜੀਸ਼ਨ ਸ਼ੁਰੂ ਕੀਤਾ ਗਿਆ ਸੀਗਾ, ਅ, ਨਵਾਂ ਪ੍ਰੋਗਰਾਮ ਆਇਆ ਸੀਗਾ ਕਿ ਜਿੱਦਾਂ ਪਹਿਲਾਂ ਆਪਾਂ ਮੈਡੀਕਲ ਜਿਹੜਾ ਆ ਉਹ D M V ਵਿੱਚ ਜਾ ਕੇ ਸਬਮਿਟ ਕਰਦੇ ਹੁੰਦੇ ਸੀਗੇ, ਪਰ ਇਹਨਾਂ ਵੱਲੋਂ ਇੱਕ ਨਵਾਂ ਜਿਹੜਾ ਪ੍ਰੋਗਰਾਮ ਬਣਾ ਦਿੱਤਾ ਗਿਆ ਆ ਕਿ ਜਿਹੜਾ ਮੈਡੀਕਲ ਹੈ, ਜਦੋਂ ਤੁਸੀਂ ਜਿਹੜੇ ਵੀ ਐਗਜ਼ਾਮੀਨਰ ਕੋਲ ਜਾ ਕੇ ਆਪਣਾ ਮੈਡੀਕਲ ਕਰਾਉਂਦੇ ਆ, ਸੋ ਉਹਨਾਂ ਨੂੰ ਇੱਕ ਇਹ ਵੈਬਸਾਈਟ ਦਿੱਤੀ ਗਈ ਸੀਗੀ F M C S A ਵੱਲੋਂ ਕਿ ਤੁਸੀਂ ਇਸ ਲਿੰਕ ਤੇ ਜਾ ਕੇ ਜਿਹੜੇ ਡਾਕੂਮੈਂਟ ਹੈਗੇ ਆ ਤੁਸੀਂ ਉੱਥੋਂ ਹੀ ਸਬਮਿਟ ਕਰ ਦੇਣੇ ਆ, ਤੇ ਜਿਹੜਾ ਸੀਡੀਐਲ ਹੋਲਡਰ ਹੈਗਾ ਆ, ਯਾਨੀ ਕਿ ਕਮਰਸ਼ੀਅਲ ਡਰਾਈਵਰ ਲਾਇਸੈਂਸ ਜਿਹਦੇ ਕੋਲ ਹੈਗਾ, ਉਹਨੂੰ ਪੇਪਰ ਵਾਲਾ ਮੈਡੀਕਲ ਹੋਰ ਕੈਰੀ ਕਰਨ ਦੀ ਲੋੜ ਨਹੀਂ ਪਵੇਗੀ। ਪਰ ਹੋਇਆ ਕੀ ਕਿ ਜਦੋਂ ਦਾ ਇਹ ਕਾਨੂੰਨ ਬਣਿਆ ਆ, ਯਾਨੀ ਕਿ ਜਦੋਂ ਦੀ ਇਹ ਵੈਬਸਾਈਟ ਬਣੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਅਠੱਤੀ ਸਟੇਟਾਂ ਜਿਹੜੀਆਂ ਹੈਗੀਆਂ ਯੂ ਐਸ ਏ ਦੀਆਂ, ਉਹਨਾਂ ਨੇ ਕੰਪਲਾਈਂਸ ਪੂਰਾ ਕਰ ਲਿਆ। ਤੋਂ ਅਠੱਤੀ ਸਟੇਟ ਜਿਹੜੇ ਸਟੇਟਸ ਹੈਗੇ ਨੇ ਉਹ ਆਲਰੇਡੀ ਇਹਦੇ ਵਿੱਚ ਇੰਟਰ ਕਰ ਚੁੱਕੇ ਨੇ। ਉੱਥੇ ਜਿਹੜੇ ਕਮਰਸ਼ੀਅਲ ਡਰਾਈਵਰ ਲਾਇਸੈਂਸ ਹੋਲਡਰ ਹੈਗੇ ਆ, ਉਹਨਾਂ ਨੂੰ ਮੈਡੀਕਲ ਕਰਵਾਉਣ ਤੋਂ ਬਾਅਦ ਜਿਹੜਾ ਹੈਗਾ ਨਾ ਤੇ ਵੱਖਰੇ ਤੌਰ ਤੇ ਸਬਮਿਟ ਕਰਨ ਦੀ ਲੋੜ ਹੈ ਤੇ ਨਾ ਹੀ ਕੈਰੀ ਕਰਨ ਦੀ ਲੋੜ ਹੈ। ਪਰ ਹੋਇਆ ਕੀ ਕਿ ਬਾਰਾਂ ਸਟੇਟਸ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਦੇ ਹਜੇ ਵੀ ਕੰਪਲਾਈਂਸ ਪੂਰੇ ਨਹੀਂ ਹੋਏ, ਯਾਨੀ ਕਿ ਉਹ ਇਸ ਪ੍ਰੋਗਰਾਮ ਦੇ ਵਿੱਚ ਅਜੇ ਵੀ ਇੰਟਰ ਨਹੀਂ ਹੋਏ, ਇੰਪਲੀਮੈਂਟ ਨਹੀਂ ਹੋਇਆ, ਜਿਨ੍ਹਾਂ ਵਿੱਚ ਕੈਲੀਫੋਰਨੀਆ ਵੀ ਆਉਂਦਾ ਹੈਗਾ। ਸੋ ਇਹ ਬਾਰਾਂ ਸਟੇਟਾਂ ਦੇ ਕਰਕੇ ਜਿਹੜਾ F M C S A ਨੂੰ ਜਿਹੜਾ ਆ ਵੇਵਰ ਦੇਣੀ ਪੈ ਰਹੀ ਹੈ, ਐਕਸਟੈਂਡ ਕਰਨੀ ਪੈ ਰਹੀ ਹੈ ਵੇਵਰ, ਕਿ ਜਿਹੜੇ ਲੋਕ ਆਪਣਾ ਮੈਡੀਕਲ ਸਬਮਿਟ ਕਰਨਾ ਚਾਹੁੰਦੇ ਆ ਪਰ ਉਹਨਾਂ ਦਾ ਸਬਮਿਟ ਨਹੀਂ ਹੋ ਪਾ ਰਿਹਾ, ਤੇ ਇਸ ਕਰਕੇ ਉਹਨਾਂ ਨੂੰ ਅਸੀਂ ਐਕਸਟੈਂਸ਼ਨ ਦੇ ਰਹੇ ਹਾਂ ਕਿ ਉਹ ਆਪਣਾ ਪੇਪਰ ਵਾਲਾ ਮੈਡੀਕਲ ਜਿਹੜਾ ਆਪਣੇ ਕੋਲ ਕੈਰੀ ਕਰ ਸਕਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਵੇਗੀ। ਤੇ ਇਹ ਪਹਿਲਾਂ ਐਕਸਟੈਂਡ ਕੀਤਾ ਗਿਆ ਸੀਗਾ ਜੂਨ ਤੇਈ ਦੋ ਹਜ਼ਾਰ ਪੱਚੀ ਨੂੰ, ਤੇ ਜਿਹਦਾ ਟਾਈਮ ਜਿਹੜਾ ਆਲਮੋਸਟ ਪੂਰਾ ਹੋਣ ਵਾਲਾ ਆ, ਤੇ ਜਿਹਦੇ ਕਰਕੇ ਦੁਬਾਰਾ ਫਿਰ ਉਹੀ ਪ੍ਰੋਬਲਮ ਆ ਸਕਦੀ ਸੀ ਕਿ ਜਿਹੜਾ ਮੈਡੀਕਲ ਹੈ ਉਹ ਜਦੋਂ ਤੁਸੀਂ ਸਬਮਿਟ ਕਰਦੇ ਹੋ ਸਬਮਿਟ ਹੁੰਦਾ ਨਹੀਂ, ਕਿਉਂਕਿ ਹੁਣ ਇਹ ਮੈਡੀਕਲ ਜਿਹੜਾ ਆ ਸਬਮਿਟ ਹੁੰਦਾ ਹੈ F M C S A ਦੇ ਥਰੂ, ਪਰ ਡੀ ਐਮ ਵੀ ਦੇ ਥਰੂ ਇਹ ਟਾਈਮ ਲੱਗਦਾ ਆ। ਪਹਿਲਾਂ ਡੀ ਐਮ ਵੀ ਜਾਂਦਾ, ਫਿਰ F M C S A ਕੋਲ ਜਾਂਦਾ ਆ, ਤੇ ਇਹ ਬੈਕ ਐਂਡ ਫੋਰਥ ਵਿੱਚ ਕਾਫੀ ਟਾਈਮ ਲੱਗ ਜਾਂਦਾ। ਸੋ ਇਸ ਕਰਕੇ F M C S A ਨੇ ਇਹ ਰਾਹਤ ਦਿੱਤੀ ਹੈ ਕਿ ਤੁਸੀਂ ਪੇਪਰ ਵਾਲਾ ਮੈਡੀਕਲ ਜਿਹੜਾ ਆ ਉਹ ਕੈਰੀ ਕਰ ਸਕਦੇ ਆ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਆਵੇਗੀ। ਤੁਸੀਂ ਇੰਟਰਸਟੇਟ ਟਰੱਕ ਚਲਾ ਰਹੇ ਆ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਵੇਗੀ।
ਇਹ ਜਿਹੜੀ ਰਾਹਤ ਹੈ ਚੁਗਾਵਾਂ ਸਾਹਿਬ, ਇਹ ਕਿਉਂਕਿ ਇੱਕ ਪਾਸੇ ਤਾਂ ਨਾਨ ਡੋਮੋਸਾਈਲ ਨੂੰ ਲੈ ਕੇ ਕਾਫੀ ਜਿਹੜੀਆਂ ਸਟੇਟਸ ਹੈਗੀਆਂ ਨੇ ਉਹ ਸਖਤ ਹੈਗੀਆਂ ਨੇ, ਹਾਲਾਂਕਿ ਕੈਲੀਫੋਰਨੀਆ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਜ਼ਰੂਰ ਹੈ, ਉਹ ਥੋੜ੍ਹਾ ਜਿਹਾ ਫੇਵਰ ਜ਼ਰੂਰ ਕਰਦੀਆਂ ਨੇ ਜਿਹੜੇ ਨਾਨ ਡੋਮੋਸਾਈਲ ਸੀਜ਼ਨਲ ਹੈਗੇ ਨੇ, ਕੀ ਉਹਨਾਂ ਲਈ ਵੀ ਜਿਹੜਾ ਇਹ ਸਮਾਂ ਤੈਅ ਕੀਤਾ ਗਿਆ ਦਸ ਜਨਵਰੀ ਦੋ ਹਜ਼ਾਰ ਛੱਬੀ ਤੱਕ, ਜੇ ਮੈਂ ਗਲਤ ਨਹੀਂ ਤਾਂ ਉਦੋਂ ਤੱਕ ਰਾਹਤ ਮਿਲੇਗੀ, ਉਹ ਮੈਡੀਕਲ ਮਤਲਬ ਟਰੱਕ ਚਲਾ ਸਕਦੇ ਨੇ ਜੇ ਮੈਡੀਕਲ ਉਹਨਾਂ ਦਾ ਸਬਮਿਟ ਨਹੀਂ ਵੀ ਹੋਇਆ ਤਾਂ?
ਆ ਦੇਖੋ ਚੰਦ ਸਾਹਿਬ, ਇਸ ਲੈਟਰ ਦੇ ਵਿੱਚ F M C S A ਵੱਲੋਂ ਇਸ ਤਰ੍ਹਾਂ ਦੀ ਮੱਦ ਕੋਈ ਵੀ ਪੇਸ਼ ਨਹੀਂ ਕੀਤੀ ਗਈ ਕਿ ਇਹ ਕਿਹੜੇ ਸੀ ਡੀ ਐਲ ਵਾਸਤੇ ਹੈਗਾ, ਕੋਈ ਨਾਨ ਡੋਮਿਸਾਈਲ ਵਾਸਤੇ ਹੈਗਾ ਆ ਜਾਂ ਡੋਮਿਸਾਈਲ ਹੈਗਾ। ਸੋ ਇਸ ਕਰਕੇ ਇਹਦੇ ਵਿੱਚ ਸਪੈਸੀਫਿਕਲੀ ਕਿਸੇ ਵਾਸਤੇ ਜਿਹੜਾ ਹੈਗਾ ਆ ਮੈਂਸ਼ਨ ਨਹੀਂ ਕੀਤਾ ਗਿਆ ਵੀ ਕੌਣ ਤੁਸੀਂ ਕਿਹੜਾ ਬੰਦਾ ਜਿਹੜਾ ਆ ਆਪਣਾ ਮੈਡੀਕਲ ਸਬਮਿਟ ਕਰ ਸਕਦਾ ਹੈ ਤੇ ਕਿਹੜੇ ਕਿਹਦੇ ਵਾਸਤੇ ਵੇਵਰ ਹੈਗੀ ਆ। ਅਸਲ ਵਿੱਚ ਇਹ ਉਹਨਾਂ ਸਾਰੇ ਹੀ ਸੀ ਡੀ ਐਲ ਵਾਲਿਆਂ ਵਾਸਤੇ ਹੈਗੀ ਆ ਰਾਹਤ ਖਬਰ, ਜਿਹਦੇ ਜਿਹਦੇ ਕੋਲ ਵੀ ਅਨਐਕਸਪਾਇਰਡ, ਯਾਨੀ ਕਿ ਜਿਹਦਾ ਹਜੇ ਟਰੱਕ ਡਰਾਈਵਰ ਲਾਇਸੈਂਸ ਜਿਹੜਾ ਐਕਸਪਾਇਰ ਨਹੀਂ ਹੋਇਆ ਪਰ ਉਹਦਾ ਮੈਡੀਕਲ ਐਕਸਪਾਇਰ ਹੋ ਗਿਆ ਤੇ ਕਿਸੇ ਕਾਰਨ ਕਰਕੇ ਉਹਦਾ ਮੈਡੀਕਲ ਸਬਮਿਟ ਨਹੀਂ ਹੋ ਰਿਹਾ, ਤਾਂ ਇਸ ਕਰਕੇ ਉਹਨਾਂ ਸਾਰਿਆਂ ਵਾਸਤੇ ਹੀ ਇਹ ਰਾਹਤ ਦੀ ਖਬਰ ਹੈਗੀ ਆ। ਪਰ ਇਹਦੇ ਵਿੱਚ ਕੋਈ ਵੀ ਜਿਹੜਾ ਸਪੈਸ਼ਲ ਮੈਂਸ਼ਨ ਨਹੀਂ ਕੀਤਾ ਗਿਆ ਕਿ ਇਹ ਨਾਨ ਡੋਮਿਸਾਈਲ ਵਾਲੇ ਜਿਹੜੇ ਹੈਗੇ ਆ ਉਹਨਾਂ ਨੂੰ।
ਪਰ ਇਹ ਜਿਹੜੀ ਚੁਗਾਵਾਂ ਸਾਹਿਬ, ਇਹ ਦਸ ਜਨਵਰੀ ਦੋ ਹਜ਼ਾਰ ਛੱਬੀ ਤੱਕ ਰਾਹਤ ਮੰਨੀਏ ਫਿਰ ਇਹਨੂੰ?
ਬਿਲਕੁਲ ਜੀ, ਇਹ ਜਿਹੜੀ ਵੇਵਰ ਹੈਗੀ ਆ ਇਹ ਡੇਟ ਕੀਤੀ ਗਈ ਆ ਅਕਤੂਬਰ ਤੇਰਾਂ ਤੋਂ ਲੈ ਕੇ ਤੇ ਇਹਦੀ ਐਕਸਪਾਇਰੇਸ਼ਨ ਹੋਣੀ ਹੈ ਜਨਵਰੀ ਦਸ ਦੋ ਹਜ਼ਾਰ ਛੱਬੀ ਤੱਕ ਇਹ ਜਿਹੜੀ ਹੈ ਵੇਵਰ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਉਹ ਇਨ ਬਿਟਵੀਨ ਜਿਹੜੇ ਇਸ ਟਾਈਮ ਦੇ ਵਿੱਚ F M C S A ਵੱਲੋਂ ਹਦਾਇਤ ਕੀਤੀ ਗਈ ਹੈ ਉਹਨਾਂ ਬਾਰਾਂ ਸਟੇਟਾਂ ਨੂੰ ਜਿਹੜੀਆਂ ਹਜੇ ਕੰਪਲਾਈਂਸ ਵਿੱਚ ਨਹੀਂ ਆਈਆਂ ਕਿ ਇੰਨੇ ਚਿਰ ਦੇ ਵਿੱਚ ਵਿੱਚ ਤੁਸੀਂ ਆਪਣਾ ਜਿਹੜਾ ਟ੍ਰਾਂਜੀਸ਼ਨ ਹੈਗਾ ਆ ਇਹਨੂੰ ਇੰਪਲੀਮੈਂਟ ਕਰਨ ਦਾ ਇਹਨੂੰ ਕਰ ਲਵੋ, ਤਾਂ ਕਿ ਸਾਰੇ ਹੀ ਜਿਹੜੀਆਂ ਪੰਜਾਹ ਸਟੇਟਾਂ ਹੈਗੀਆਂ ਆ, ਸਾਰੀਆਂ ਸਟੇਟਾਂ ਜਿਹੜੀਆਂ ਇੱਕ ਹੀ ਪ੍ਰੋਗਰਾਮ ਦੇ ਥੱਲੇ ਆ ਜਾਣ। ਜਦੋਂ ਵੀ ਕੋਈ ਆਪਣਾ ਸੀ ਡੀ ਐਲ ਹੋਲਡਰ ਹੈਗਾ ਆਪਣਾ ਮੈਡੀਕਲ ਜਿਹੜਾ ਐਗਜ਼ਾਮੀਨਰ ਕੋਲ ਕਰਾਉਂਦਾ ਆ, ਉਹ ਮੈਡੀਕਲ ਉਹਦਾ ਸਿੱਧਾ directly F M C S A ਦੇ ਕੋਲ ਸਬਮਿਟ ਹੋ ਜਾਵੇ ਤੇ ਉਹ ਜਿਹੜਾ ਡਰਾਈਵਰ ਹੈ ਉਹਨੂੰ ਆਪਣਾ ਮੈਡੀਕਲ ਆਪਣੇ ਕੋਲ ਕੈਰੀ ਕਰਨ ਦੀ ਲੋੜ ਨਹੀਂ ਪਵੇਗੀ। ਪਰ ਹਾਲ ਦੀ ਘੜੀ ਇਹ ਬਾਰਾਂ ਸਟੇਟਾਂ ਦੇ ਕਰਕੇ, ਜਿਹਦੇ ਵਿੱਚ ਕੈਲੀਫੋਰਨੀਆ ਵੀ ਆਉਂਦਾ ਆ, ਵਾਸ਼ਿੰਗਟਨ ਸਟੇਟ ਵੀ ਆਉਂਦੀ ਆ, ਨਿਊ ਮੈਕਸੀਕੋ ਵੀ ਆਉਂਦੀ ਆ ਤੇ ਹੋਰ ਵੀ ਸਟੇਟਾਂ ਹੈਗੀਆਂ ਜਿਹੜੀਆਂ ਹਜੇ ਇਹਦੇ ਵਿੱਚ ਨਹੀਂ ਆਈਆਂ ਇਸ ਪ੍ਰੋਗਰਾਮ ਵਿੱਚ। ਇਸ ਕਰਕੇ ਪੂਰੇ ਅਮਰੀਕਾ ਦੇ ਵਿੱਚ ਜਿੰਨੇ ਵੀ ਸੀ ਡੀ ਐਲ ਹੋਲਡਰ ਹੈਗੇ ਆ, ਉਹਨਾਂ ਸਾਰਿਆਂ ਵਾਸਤੇ ਇਹ ਵੇਵਰ ਆਈ ਹੈ ਕਿ ਉਹ ਆਪਣਾ ਜਿਹੜਾ ਪੇਪਰ ਮੈਡੀਕਲ ਵਾਲਾ ਕਾਰਡ ਹੈਗਾ ਆ ਉਹ ਆਪਣੇ ਕੋਲ ਰੱਖ ਕੇ ਟਰੱਕ ਚਲਾ ਸਕਦੇ ਆ ਜਨਵਰੀ ਦਸ ਤੱਕ।
ਹੂੰ ਬਿਲਕੁਲ ਦਰਸ਼ਕੋ, ਇੱਕ ਪਾਸੇ ਤਾਂ ਕਿਉਂਕਿ ਮੈਡੀਕਲ ਵਾਲੇ ਜਿੰਨੇ ਵੀ ਸਾਡੇ ਵੀਰ ਸੀਗੇ ਦੁਵਿਧਾ ਦੇ ਵਿੱਚ ਪਏ ਹੋਏ ਸੀਗੇ, ਸਾਨੂੰ ਵੀ ਫੋਨ ਆ ਰਹੇ ਸੀਗੇ, ਅਸੀਂ ਗੱਲਬਾਤ ਵੀ ਕਰ ਰਹੇ ਸੀ ਟਰੱਕ ਵਾਲੇ ਵੀਰਾਂ ਦੇ ਨਾਲ, ਤੇ ਇੱਕ ਥੋੜ੍ਹੀ ਜਿਹੀ ਰਾਹਤ ਆਪਾਂ ਮੰਨ ਸਕਦੇ ਹੈਗੇ ਆ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੇ ਮੈਡੀਕਲ ਐਕਸਪਾਇਰ ਹੋਏ ਸੀਗੇ, ਉਹ ਡੀਐਮਵੀ ਦੇ ਵਿੱਚ ਜਾ ਰਹੇ ਸੀਗੇ, ਉਹ ਸਬਮਿਟ ਨਹੀਂ ਸੀ ਹੋ ਰਹੇ, ਕਿਉਂਕਿ ਨਾਨ ਡੋਮੋਸਾਈਲ ਕਹਿ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਆਪਣਾ ਜਾਂ ਤੇ ਸਿਟੀਜ਼ਨ ਦਾ ਪ੍ਰੂਫ ਲੈ ਕੇ ਆਓ ਜਾਂ ਫਿਰ ਗ੍ਰੀਨ ਕਾਰਡ ਲੈ ਕੇ ਆਓ, ਫਿਰ ਹੀ ਉਹਨਾਂ ਦਾ ਸਬਮਿਟ ਕੀਤਾ ਜਾਊਗਾ। ਪਰ ਹੁਣ ਕਿਤੇ ਨਾ ਕਿਤੇ ਇਹ ਇੱਕ ਵੱਖਰੇ ਤੌਰ ਦੀ ਰਾਹਤ ਜ਼ਰੂਰ ਹੈਗੀ ਹੈ, ਹਾਲਾਂਕਿ ਆਈ ਇਹ ਰਾਹਤ ਹੋਰ ਕਾਰਨਾਂ ਕਰਕੇ ਹੈਗੀ ਹੈ, ਪਰ ਰਾਹਤ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਦਸ ਜਨਵਰੀ ਦੋ ਹਜ਼ਾਰ ਛੱਬੀ ਤੱਕ ਜਿੰਨੇ ਵੀ ਲੋਕ ਟਰੱਕ ਤੇ ਟਰੱਕ ਚਲਾ ਰਹੇ ਹੈਗੇ ਨੇ, ਜਿਨ੍ਹਾਂ ਦੇ ਮੈਡੀਕਲ ਐਕਸਪਾਇਰ ਹੋਣ ਵਾਲੇ ਸੀਗੇ, ਉਹ ਮੈਡੀਕਲ ਕਰਵਾ ਕੇ ਆਪਣਾ ਆਪਣੇ ਕੋਲ ਰੱਖ ਸਕਦੇ ਨੇ। ਜੇਕਰ ਉਹਨਾਂ ਦਾ ਡੀਐਮਵੀ ਦੇ ਵਿੱਚ ਸਬਮਿਟ ਨਹੀਂ ਹੋਇਆ ਉਦੋਂ ਤੱਕ ਇਹ ਜਿਹੜੀ ਰਾਹਤ ਜਿਹੜੀ ਹੈ ਉਹਨਾਂ ਦੇ ਲਈ ਜ਼ਰੂਰ ਹੈਗੀ ਹੈ। ਬਹੁਤ ਹੀ ਅਹਿਮ ਖਬਰ ਹੈ।
ਬਾਕੀ ਹੋਰ ਜਾਣਕਾਰੀ ਵਾਸਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਲੈਟਰ ਆਈ ਹੈਗੀ ਆ F M C S A ਵੱਲੋਂ, U S A Department of Transportation, ਉਹਨਾਂ ਨੇ ਇਹ ਜ਼ਰੂਰ ਕਿਹਾ ਆ ਕਿ ਤੁਹਾਨੂੰ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਜਿਹੜੇ ਮਿਸਟਰ ਅਵੈਂਜਲਾ ਹਾਲੋਵੈਲ ਐਕਟਿੰਗ ਚੀਫ ਜਿਹੜੇ ਹੈਗੇ ਆ ਮੈਡੀਕਲ ਪ੍ਰੋਗਰਾਮ ਦੇ ਡਿਵੀਜ਼ਨ ਦੇ, ਉਹਨਾਂ ਦਾ ਨੰਬਰ ਜਿਹੜਾ ਹੈਗਾ ਨਿਊ ਜਰਸੀ ਆਫਿਸ ਦਾ ਮੈਂਸ਼ਨ ਕੀਤਾ ਹੋਇਆ।
ਜੀ।
ਫੋਨ ਨੰਬਰ ਉਹਨਾਂ ਦਾ ਹੈਗਾ ਆ ਦੋ ਜ਼ੀਰੋ ਦੋ ਪੰਜ ਸੌ ਸਤਾਈ ਸੰਤਾਲੀ ਪੰਜਾਹ, two zero two five two seven four seven five zero। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਹੋਰ ਇਨਫੋਰਮੇਸ਼ਨ ਲੈ ਸਕਦੇ ਆ ਮੈਡੀਕਲ ਕਾਰਡ ਬਾਰੇ, ਤੇ ਉਹ ਤੁਹਾਨੂੰ ਜਿਹੜੀ ਫਰਦਰ ਹੋਰ ਇਨਫੋਰਮੇਸ਼ਨ ਵੀ ਦੱਸ ਸਕਦੇ ਆ ਕਿ ਨਾਨ ਡੋਮਿਸਾਈਲ ਜਾਂ ਡੋਮਿਸਾਈਲ ਬਾਰੇ ਇਹਦੇ ਵਿੱਚ ਕੀ ਪ੍ਰੋਵੀਜ਼ਨ ਹੈਗੀ ਆ। ਬਾਕੀ ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਗਈ ਹੈ ਕਿ ਵੇਵਰ ਜਿਹੜੀ ਹੋ ਚੁੱਕੀ ਹੈ ਅਕਤੂਬਰ ਤੇਰਾਂ ਤੋਂ ਲੈ ਕੇ ਜਨਵਰੀ ਦਸ ਦੋ ਹਜ਼ਾਰ ਛੱਬੀ ਤੱਕ।